ਫਾਜ਼ਿਲਕਾ ਦੇ ਭਾਰਤ ਪਾਕਿਸਤਾਨ ਸਰਹੱਦ ਤੇ ਪੈਂਦੇ ਪਿੰਡ ਮੁਹਾਰ ਜਮਸ਼ੇਰ ਦੇ ਵਿੱਚ ਅੱਜ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਾਲ ਲੈ ਕੇ ਪਹੁੰਚੇ, ਜਿਨ੍ਹਾਂ ਵੱਲੋਂ ਇੱਥੇ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਗਿਆ ਅਤੇ ਪਾਕਿਸਤਾਨ ਵੱਲ ਤੋਂ ਆ ਰਹੇ ਪਾਣੀ ਦੀ ਸਮੱਸਿਆ ਦਾ ਹੱਲ ਕਰਨ ਦੀ ਗੱਲ ਵੀ ਕਹੀ ਗਈ। ਉਹਨਾਂ ਨੇ ਕਿਹਾ ਕਿ ਪਾਣੀ ਪਾਕਿਸਤਾਨ ਦੀ ਤਰਫ ਤੋਂ ਆ ਰਿਹਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਭਾਰਤ ਪਾਕਿਸਤਾਨ ਸਰਹੱਦ ਤੇ ਪੈਂਦੇ ਪਿੰਡ ਮੁਹਾਰ ਜਮਸ਼ੇਰ ਦੇ ਨਾਲ ਸਤਲੁਜ ਦਰਿਆ ਪੈਂਦਾ ਹੈ, ਜਿਸ ਦੇ ਵਿੱਚ ਪਾਕਿਸਤਾਨ ਵੱਲ ਤੋਂ ਪਾਣੀ ਬੈਕ ਮਾਰ ਰਿਹਾ ਹੈ ਅਤੇ ਇਹ ਪਾਣੀ ਖੇਤਾਂ ਦੇ ਵਿੱਚ ਭਰ ਗਿਆ ਹੈ, ਜਿਸ ਦੇ ਚਲਦਿਆਂ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦੇ ਦਿੱਤੇ ਗਏ ਹਨ। ਉਹਨਾਂ ਨੇ ਕਿਹਾ ਕਿ ਜੋ ਵੀ ਨੁਕਸਾਨ ਹੋਇਆ ਹੈ, ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਉਸ ਦੀ ਭਰਪਾਈ ਕਰਵਾਈ ਜਾਏ। ਉਹਨਾਂ ਨੇ ਕਿਹਾ ਕਿ ਇਸ ਦੇ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਿਰਦੇਸ਼ ਦੇ ਦਿੱਤੇ ਗਏ ਹਨ ਅਤੇ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਤੱਕ ਪੂਰੀ ਮਦਦ ਪਹੁੰਚਾਈ ਜਾਵੇ। ਉਹਨਾਂ ਨੇ ਕਿਹਾ ਕਿ ਹਰ ਮੁਸੀਬਤ ਦੀ ਘੜੀ ਦੇ ਵਿੱਚ ਸਰਕਾਰ ਅਤੇ ਉਹਨਾਂ ਦਾ ਪਰਿਵਾਰ ਪਿੰਡ ਵਾਸੀਆਂ ਦੇ ਨਾਲ ਖੜ੍ਹਾ ਹੈ। ਉਹਨਾਂ ਵੱਲੋਂ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਇਸ ਮੌਕੇ ਤੇ ਪਿੰਡ ਮੁਹਾਰ ਜਮਸ਼ੇਰ ਦੇ ਸਰਪੰਚ ਵੀ ਮੌਜੂਦ ਸਨ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਐਮਐਲਏ ਸਾਹਿਬ ਤੁਹਾਡੇ ਇੱਥੇ ਪਹੁੰਚੇ ਆ, ਕਿਸ ਤਰ੍ਹਾਂ ਦੇ ਹਾਲਾਤ ਨੇ ਮੁਹਾਰ ਜਮਸ਼ੇਰ ਦੇ?
ਹਾਲਾਤ ਤਾਂ ਮੁਹਾਰ ਜਮਸ਼ੇਰ ਦੇ ਮਾੜੇ ਹੀ ਆ। ਜਦੋਂ ਪੂਰਾ ਫਸਲ ਤਿਆਰ ਹੋ ਜਾਂਦਾ ਹੈ, ਉਦੋਂ ਪਾਣੀ ਆ ਜਾਂਦਾ ਹੈ। ਬਾਕੀ ਸਾਡੇ ਐਮਐਲਏ ਸਾਹਿਬ ਚੰਗੇ ਆ, ਹਰ ਥਾਂ ਤੇ ਹਰ ਮੁਸ਼ਕਲ ਤੇ ਸਾਡੇ ਨਾਲ ਖੜੇ ਆ। ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਹੁੰਦੀ ਏ, ਪਹਿਲਾਂ ਹੀ ਤਿਆਰ ਖੜੇ ਹੁੰਦੇ ਆ ਸਾਡੇ ਵਾਸਤੇ।
ਸਾਡਾ ਪਿੰਡ ਮੁਹਾਰ ਜਮਸ਼ੇਰ ਹੈ, ਜੋ ਤਕਰੀਬਨ ਲਗਭਗ ਚਾਰਾਂ ਪਾਸੋਂ ਹੀ ਜਿਹੜਾ ਸਰਹੱਦ ਦੇ ਨਾਲ ਪਾਕਿਸਤਾਨ ਦੇ ਵੱਲੋਂ ਘਿਰਿਆ ਹੋਇਆ ਹੈ ਔਰ ਵਿੱਚ ਸਾਡਾ ਇਹ ਪਿੰਡ ਆਉਂਦਾ ਹੈ। ਔਰ ਇਸ ਤੋਂ ਨਾਲ ਹੀ ਜਿਹੜਾ ਪਿੰਡ ਦੇ ਬਿਲਕੁਲ ਹੀ ਸਤਲੁਜ ਦਰਿਆ ਜਿਹੜਾ ਨਿਕਲਦਾ ਹੈ ਔਰ ਇਹ ਦਰਿਆ ਦੇ ਦੂਸਰੇ ਸਾਈਡ ਇਹ ਪਿੰਡ ਵਸਿਆ। ਔਰ ਇਹ ਪਾਣੀ ਜੋ ਦੇਖ ਰਹੇ ਹਾਂ ਆਪਾਂ ਸਾਰਾ, ਇਹ ਪਾਕਿਸਤਾਨ ਵਾਲੀ ਸਾਈਡ ਤੋਂ ਜਿਹੜਾ ਪਾਣੀ ਆਇਆ ਹੈ, ਉਹਨਾਂ ਦੇ ਫਲੱਡ ਜਾਂ ਉਹਨਾਂ ਦੇ ਜਿਹੜੇ ਦਰਿਆ ਨੇ ਉਹ ਜਿਹੜਾ ਪਾਣੀ ਬੈਕ ਮਾਰਿਆ, ਤਾਂ ਉਹਦੇ ਨਾਲ ਸਾਡੀਆਂ ਕੁਝ ਫਸਲਾਂ ਦਾ ਵੀ ਨੁਕਸਾਨ ਹੋਇਆ ਹੈ। ਤਾਂ ਅੱਜ ਸਾਡੇ ਨਾਇਬ ਤਹਿਸੀਲਦਾਰ ਸਾਹਿਬ, ਸਾਰੇ ਅਫਸਰ ਸਾਹਿਬਾਨ ਨਾਲ ਲੈ ਕੇ ਮੈਂ ਆਇਆ ਸੀ ਔਰ ਸਾਡੇ ਕਿਸਾਨਾਂ ਨੂੰ, ਸਾਡੇ ਲੋਕਾਂ ਨੂੰ ਮਿਲੇ ਹਾਂ ਔਰ ਉਹਨਾਂ ਨੂੰ ਹੌਸਲਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਸਰਕਾਰ ਤੁਹਾਡੇ ਨਾਲ ਖੜ੍ਹੀ ਹੈ। ਜੋ ਵੀ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦੀ ਵੱਧ ਤੋਂ ਵੱਧ ਜਿਹੜੀ ਹੈ ਅਸੀਂ ਆਪਦੇ ਵੱਲੋਂ ਭਰਪਾਈ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਇਹ ਜੋ ਵੀ ਸਮੱਸਿਆ ਆ ਰਹੀ ਹੈ, ਸਿਰਫ ਜਿਹੜਾ ਪਾਕਿਸਤਾਨ ਵਾਲੇ ਸਾਈਡ ਤੋਂ ਜਿਹੜਾ ਪਾਣੀ ਆ ਰਿਹਾ ਹੈ, ਇਹ ਉਹਦੇ ਕਰਕੇ ਆ ਰਹੀ ਹੈ। ਔਰ ਇਹਦੇ ਵਿੱਚ ਜੋ ਵੀ ਜਿੰਨਾ ਵੀ ਬਣਦਾ ਹੈ, ਸਾਡੇ ਕਿਸਾਨਾਂ ਦਾ ਜਿੰਨਾ ਵੀ ਕੋਈ ਨੁਕਸਾਨ ਹੋਇਆ, ਜਿੰਨਾ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਹੈ ਉਹ ਅਸੀਂ ਦੇਵਾਂਗੇ।
ਸਰ, ਕਿੰਨੇ ਕੁ ਰਕਬੇ ਦਾ ਇੱਥੇ ਨੁਕਸਾਨ ਹੋ ਚੁੱਕਿਆ ਜੀ?
ਤਕਰੀਬਨ ਸਾਢੇ ਤਿੰਨ ਸੌ ਕਿੱਲੇ ਦੇ ਆਸ-ਪਾਸ ਜਿਹੜਾ ਹੈ ਇਹ ਪਾਣੀ ਵਿੱਚ ਐਂਟਰ ਕੀਤਾ ਹੈ। ਔਰ ਪਿੰਡ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਘਿਰਿਆ ਹੋਇਆ ਪਾਕਿਸਤਾਨ ਦੇ ਤਿੰਨ ਚਾਰੇ ਪਾਸੋਂ। ਔਰ ਇੱਕ ਪੁਲ ਹੈ ਜਿੱਥੇ ਆਪਾਂ ਖੜ੍ਹੇ ਹਾਂ, ਜਿਹੜਾ ਇਹ ਰਸਤਾ ਲੱਗਦਾ ਇੱਧਰੋਂ। ਔਰ ਜਿਹੜੇ ਲੋਕ ਵੀ ਨੇ ਸਾਡੇ ਬੜੇ ਦਲੇਰ ਨੇ, ਜੋ ਅੱਜ ਵੀ ਉੱਥੇ ਬੈਠੇ ਨੇ। ਪਿੱਛੇ ਜੰਗ ਦਾ ਮਾਹੌਲ ਆਇਆ ਤਾਂ ਸਾਡੇ ਲੋਕ ਉਦੋਂ ਵੀ ਇੱਥੇ ਬੈਠੇ ਰਹੇ। ਔਰ ਮੈਂ ਲੋਕਾਂ ਦੇ ਇਸ ਦਲੇਰੀ ਦੀ ਮੈਂ ਜਿਹੜੀ ਸਾਡੇ ਲੋਕ ਇਹ ਦਲੇਰੀ ਹੌਸਲਾ ਅਫਜ਼ਾਈ ਦੀ ਮੈਂ ਦਾਦ ਦਿੰਦਾ, ਜੋ ਇਹ ਲੋਕ ਸਾਡੇ ਇੱਥੇ ਬੜੇ ਦਲੇਰੀ ਨਾਲ ਬੈਠੇ ਨੇ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਜੇ ਪਾਣੀ ਪਿੱਛੋਂ ਛੱਡਿਆ ਜਾਂਦਾ ਤਾਂ ਹੜ੍ਹਾਂ ਨੂੰ ਲੈ ਕੇ ਕੀ ਤਿਆਰੀਆਂ ਕੀਤੀਆਂ ਗਈਆਂ ਨੇ?
ਵੇਖੋ, ਹਜੇ ਕੋਈ ਐਡੀ ਸਾਨੂੰ ਨਹੀਂ ਉਮੀਦ ਕੋਈ ਪਾਣੀ ਛੱਡਿਆ ਜਾਊਗਾ, ਹਜੇ ਸਥਿਤੀ ਕੰਟਰੋਲ ਦੇ ਵਿੱਚ ਹੈ। ਜੇਕਰ ਕੋਈ ਇਹੋ ਜਿਹੀ ਸਥਿਤੀ ਆਉਂਦੀ ਹੈ ਕਿ ਪਿੱਛੋਂ ਪਾਣੀ ਛੱਡਿਆ ਜਾਂਦਾ, ਤਾਂ ਉਹਦੇ ਸਾਨੂੰ ਲੋਕਾਂ ਦੇ ਬਚਾਅ ਲਈ ਜਾਂ ਕਿਵੇਂ ਅਸੀਂ ਲੋਕਾਂ ਨੂੰ ਸੰਭਾਲਣਾ ਹੈ, ਸਾਡੇ ਪਿੰਡਾਂ ਨੂੰ ਸੰਭਾਲਣਾ ਹੈ, ਉਹਦੇ ਸਾਰੇ ਪ੍ਰਬੰਧ ਜਿਹੜੇ ਅਸੀਂ ਚੰਗੇ ਤਰੀਕੇ ਨਾਲ ਕੀਤੇ ਹੋਏ ਆ।